ਸੰਗਤ ਦੀ ਅਰਦਾਸਾਂ ਸੀ, ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ, ਉਸ ਪਰਮਾਤਮਾ ਦਾ। ਮੇਰੇ ਵਕੀਲ ਪਰਉਪਕਾਰ ਘੁੰਮਣ ਜੀ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ।
ਸਰ, ਅੱਜ ਇੱਥੇ ਮੱਥਾ ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹੋ ਜੀ।
ਜੀ ਹਾਂ ਜੀ, ਇਸ ਜਗ੍ਹਾ ਤੇ ਉਹ ਪਾਪਣ ਨੇ ਆ ਕੇ ਉਹਨੂੰ ਦੱਬਿਆ ਸੀਗਾ ਜੀ, ਸਿਰ ਚਿੱਟਾਂ ਮਾਰੀਆਂ ਸੀਗੀਆਂ ਜੀ। ਹੁਣ ਅਰਦਾਸ ਕਰਦਾ ਸੱਚੇ ਪਾਤਸ਼ਾਹ ਬਾਬਾ ਜੀ, ਸਾਰੀ ਸੰਗਤ ਅਰਦਾਸ ਕਰੋ, ਸਾਡੇ ਦਿਲਰੋਜ਼ ਸਾਡੇ ਘਰੇ ਫੇਰ ਵਾਪਸ ਆ ਜਾਓ, ਇਸ ਕਲਕਾਰੀਆਂ ਸਾਡੇ ਘਰੇ ਫੇਰ ਵੱਜਣ ਜੀ।
ਲੱਗਦਾ ਵੀ ਇੱਕ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਭੁੱਲਿਆ ਹੀ ਨਹੀਂ ਜਾ ਸਕਦਾ, ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਆਰੋਪੀ ਨੂੰ, ਉਸ ਦੋਸ਼ੀ ਨੂੰ ਮਿਲ ਚੁੱਕੀ ਹੈ।
ਨਹੀਂ ਜੀ, ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ ਜੋ ਉਹਨੇ ਕੀਤਾ ਜੀ।
ਜਿਹੜਾ ਸੱਚ ਤੁਹਾਡਾ ਧਿਆਨ ਜੀ ਜੋ ਮੰਗ ਸੀ ਕਰਦੇ ਸਰ, ਉਹ ਸੁਣੀ ਮਾਨ ਦੇ ਦਰਬਾਰ ਸਾਹਿਬ ਦੀ।
ਮੇਰੇ ਤੋਂ ਪੂਰੇ ਵਰਲਡ ਦੀਆਂ ਫਾਂਸੀ ਦੀ ਮੰਗ ਸੀਗੀ, ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਹੈ।
ਅੱਜ ਤੁਸੀਂ ਫੇਰ ਨਮਨ ਕਰਨ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਹੋ, ਜਿਸ ਜਗ੍ਹਾ ਦੇ ਉੱਤੇ ਬੇਰਹਿਮੀ ਨਾਲ ਉਸ ਨੂੰ ਜਿਹੜਾ ਦੱਬਿਆ ਗਿਆ ਸੀ। ਲੱਗਦਾ ਕਿ ਜਿਹੜੀਆਂ ਯਾਦਾਂ ਨੇ ਬਾਰ-ਬਾਰ ਉਠਾਉਂਦੀਆਂ ਨੇ, ਵਰਗਲਾਉਂਦੀਆਂ ਨੇ।
ਬਿਲਕੁਲ, ਇੱਥੇ ਖੜ ਕੇ ਲੱਤਾਂ ਸਰੀਰ ਦਾ ਬੋਝ ਨਹੀਂ ਝੱਲਦੀਆਂ ਇਸ ਜਗ੍ਹਾ ਤੇ ਖੜ ਕੇ।
ਬੇਟੀ ਦੀ ਫੋਟੋ ਹਮੇਸ਼ਾ ਤੁਸੀਂ ਆਪਣੇ ਨਾਲ ਰੱਖਦੇ ਹੋ, ਅੱਜ ਵੀ ਉਨਾ ਹੀ ਯਾਦ ਆਉਂਦੀ ਜਿੰਨਾ ਉਸ ਸਮੇਂ ਦੇ ਜੋ ਹਾਲਾਤ ਸੀ, ਅੱਖਾਂ ਮੂਹਰੇ ਆਉਂਦੀ ਹੈ ਤਸਵੀਰ।
ਬਿਲਕੁਲ, 2.5 ਸਾਲ ਦਾ ਸੰਘਰਸ਼ ਵਿੱਚ ਇੱਕ ਇੱਕ ਦਿਮਾਗ 'ਚ ਭੁਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ, ਪਰ ਨਹੀਂ, ਮੈਂ ਫਿਰ ਵੀ ਅਜੇ ਖਾਲੀ ਹੱਥ ਹਾਂ। ਕੋਈ ਦਿਲਰੋਜ਼ ਚਾਹੀਦੀ ਹੈ ਮੈਨੂੰ, ਬਾਬਾ ਜੀ ਅੱਗੇ ਅਰਦਾਸ ਆ।
ਜਾਂਦੇ ਹੋ ਗੁਰਦੁਆਰਾ ਸਾਹਿਬ ਦੇ ਘਰ ਦੀ ਅਖੰਡ ਵੀ ਪਾਠ ਕਰ ਰਹੇ ਸੀ।
ਬਿਲਕੁਲ ਜਾਂਦੇ ਹਾਂ, ਜਾਂਦੇ ਹਾਂ।
ਬੱਚੀ ਨੂੰ ਜਿਹੜਾ ਵਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ।
ਦੇਖੋ, ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ। 2.5 ਸਾਲ ਪਹਿਲਾਂ ਜਦੋਂ ਇਹ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਘਿਨਾਉਣਾ ਕਾਂਡ ਕੋਈ ਕਰ ਸਕਦਾ, ਘਿਨਾਉਣੀ ਹਰਕਤ ਕਰ ਸਕਦਾ। ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਬੜਾ ਹੀ ਮਨ ਖਰਾਬ ਹੋਇਆ। ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਬਈ ਅੱਜ ਦਾ ਸਿਸਟਮ ਸਾਡਾ ਕਿੱਦਾਂ ਦਾ ਹੋ ਗਿਆ। ਔਰ 2.5 ਸਾਲ ਲਗਾਤਾਰ ਫਿਰ ਕੋਰਟ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ ਬੜੇ ਲੋਕ ਵੀ ਇਸ ਦੁਨੀਆ 'ਚ ਬਹੁਤ ਨੇ, ਪਰ ਪ੍ਰਤਾਪ ਸਿੰਘ ਘੁੰਮਣ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ, ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲਿੱਤਾ ਹਰਪ੍ਰੀਤ ਸਿੰਘ ਉਹਨਾਂ ਤੋਂ, ਉਹਨਾਂ ਦੇ ਪਰਿਵਾਰ ਤੋਂ, ਬੱਚੀ ਦੇ ਮਾਂ-ਬਾਪ ਤੋਂ ਕੋਈ ਬਿਨਾਂ ਪੈਸਾ ਲਿੱਤਿਆ ਉਹਨਾਂ ਨੇ ਇਹ ਕੇਸ ਨੂੰ ਲੜਿਆ। ਔਰ ਕੱਲ੍ਹ ਫੈਸਲਾ ਆਇਆ, ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ, ਉਹ ਕੜੀ ਤੋਂ ਕੜੀ ਸਜ਼ਾ ਸੁਣਾਉਂਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੈ। ਔਰ ਪਰ ਅੱਜ ਵੀ ਮਨ ਨੂੰ ਇਹ ਕਿਤੇ ਨਾ ਕਿਤੇ ਮਲਾਲ ਹੈ ਕਿ ਉਹ ਛੋਟੀ ਬੱਚੀ ਚਲੀ ਗਈ ਹੈਗੀ ਹੈ।
ਲੱਗਦਾ ਕਿ ਲੋਕਾਂ ਨੂੰ ਇਹ ਜਿਹੜਾ ਸਬਕ ਬਣੂਗਾ, ਜਿਸ ਤਰ੍ਹਾਂ ਦਾ ਜਿਹੜਾ ਫੈਸਲਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਗਿਆ?
ਨਹੀਂ, ਦੇਖੋ, ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ। ਜਦੋਂ ਕੋਈ ਇੱਦਾਂ ਦੇ ਘਿਨਾਉਣੇ ਕਾਂਡ ਹੁੰਦੇ ਆ, ਜਦੋਂ ਇੱਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ, ਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓਂ ਕੋਈ ਇੱਦਾਂ ਦੀ ਕੋਈ ਗੱਲ ਨਾ ਕਰੇ, ਅੱਗਿਓਂ ਇਸ ਤਰ੍ਹਾਂ ਦਾ ਦੁਬਾਰਾ ਫੇਰ ਕੋਈ ਇਸ ਤਰ੍ਹਾਂ ਦੀ ਦਹਿਸ਼ਤ ਭਰੀ ਘਟਨਾ ਨਾ ਹੋਵੇ, ਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ, ਉਹ ਵਾਕਈ ਸ਼ਲਾਘਾਯੋਗ ਹੈਗਾ, ਤਾਂ ਕਿ ਅੱਗੇ ਨੂੰ ਕ੍ਰਾਈਮ ਤੇ ਠੱਲ੍ਹ ਪਾਈ ਜਾ ਸਕੇ।